ਮੁਸਲਿਮ ਭਾਈਚਾਰਾ ਉਸ ਵੇਲੇ ਆ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਮਿਲਿਆ ਜਦੋਂ ਪਾਰਲੀਮੈਂਟ ਦੇ ਅੰਦਰ ਇਸ ਦਾ ਬਹੁਤ ਵੱਡੇ ਪੱਧਰ ਤੇ ਹੰਗਾਮਾ ਚੱਲ ਰਿਹਾ ਸੀ ਵਕਫ ਸੋਧ ਬਿੱਲ ਨੂੰ ਲੈ ਕੇ। ਹਰਸਿਮਰਤ ਬਾਦਲ ਨੇ ਬਹੁਤ ਗਰਜਵੀਂ ਆਵਾਜ਼ 'ਚ ਬੁਲੰਦ ਹੌਸਲੇ ਨਾਲ ਲਿਖਿਆ ਕਿ ਜਿਹੜਾ ਵਕਫ ਸੋਧ ਬਿੱਲ ਹੈ, ਇਹ ਘੱਟ ਗਿਣਤੀਆਂ ਤੇ ਹਮਲਾ ਹੈ, ਇਸ ਦਾ akalidal ਡਟ ਕੇ ਵਿਰੋਧ ਕਰਦਾ ਹੈ। ਕਿ ਪੰਥਕ ਏਕਾ ਹੋਵੇ ਤਾਂ ਕਿਵੇਂ ਹੋਵੇ? ਕਿ ਮੀਡੀਆ 'ਚ ਬਿਆਨ ਦੇਣ ਦੇ ਨਾਲ ਜੇ ਪੰਥਕ ਏਕਾ ਹੁੰਦਾ ਤਾਂ ਫਿਰ 2 ਦਸੰਬਰ ਵਾਲਾ ਏਕਾ ਤਾਂ ਬਹੁਤ ਮਜ਼ਬੂਤ ਸੁਨੇਹਾ ਸੀ, ਉਹ ਤਾਂ ਹੋਇਆ ਨਹੀਂ। ਸੋ ਗੜਗੱਜ ਸਾਹਿਬ ਦੇ ਸੁਨੇਹੇ ਤੇ ਵੀ ਵੱਡਾ ਸਵਾਲ ਉੱਠ ਰਿਹਾ ਕਿ ਕੀ ਗੜਗੱਜ ਸਾਹਿਬ ਦੇ ਸੁਨੇਹੇ ਤੋਂ ਬਾਅਦ ਪੰਥਕ ਏਕਾ ਹੋਏਗਾ? ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਲੰਘੀਆਂ, ਲੰਬੇ ਸਮੇਂ ਬਾਅਦ ਇੱਕ ਪਹਿਲਾ ਮੌਕਾ ਹੈ ਜਦੋਂ ਇਹੋ ਜਿਹਾ ਪ੍ਰੋਗਰਾਮ ਲਿਖਿਆ ਗਿਆ ਕਿ ਪੰਜਾਬ ਦੇ ਅੰਦਰ 55 ਦਿਨਾਂ ਦੇ ਅੰਦਰ ਜਿਹੜਾ ਹੈਗਾ ਸਕੂਲਾਂ 'ਚ ਰਿਬਨ ਕੱਟੇ ਜਾਣਗੇ, ਨੀਂਹ ਪੱਥਰ ਰੱਖੇ ਜਾਣਗੇ, ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਜਾਏਗਾ।
ਕਿਵੇਂ ਦੇਖਦੇ ਇਸ ਸਾਰੇ ਮਾਮਲੇ ਨੂੰ? ਕੀ ਸੁਖਬੀਰ ਸਿੰਘ ਬਾਦਲ ਦੇ ਲਈ ਪਟੀਸ਼ਨ ਫਾਇਦੇਮੰਦ ਹੋ ਸਕਦੀ ਹੈ? ਪੰਜਾਬ ਸਰਕਾਰ ਕਟਹਿਰੇ ਦੇ ਵਿੱਚ ਖੜਾ ਕਿਤੇ ਨਾ ਕਿਤੇ ਹੋ ਸਕਦੀ ਹੈ ਇਸ ਮਾਮਲੇ ਨੂੰ ਲੈ ਕੇ?
ਭਾਜਪਾ ਜਾਣਗੇ, congress ਰਹਿਣਗੇ, ਈਡੀ ਨੇ ਜਿਹੜਾ ਛਾਪਾ ਮਾਰਿਆ ਉਸ ਨੂੰ ਕਿਵੇਂ ਲੈਣਗੇ, ਜਾਂ ਈਡੀ ਦੇ ਉੱਤੇ ਜਿਹੜੀ ਗੱਲ ਆਉਂਦੀ ਹੈ ਇਹ ਤਾਂ ਜੀ ਕੇਂਦਰ ਦੀ ਏਜੰਸੀ ਦੇ ਤੌਰ ਤੇ ਬਾਂਹ ਮਰੋੜਦੇ ਆ। ਅਕਸਰ ਰਾਣਾ ਗੁਰਜੀਤ ਦਾ ਸੁਭਾਅ, ਉਹ ਕਹਿੰਦੇ ਹੁੰਦੇ ਕਿ ਮੈਂ ਇਹੋ ਜਿਹੀਆਂ ਧਮਕੀਆਂ ਜਾਂ ਇਹੋ ਜਿਹੀਆਂ ਗੱਲਾਂ ਤੋਂ ਡਰਨ ਵਾਲਾ ਨਹੀਂ ਹਾਂ। ਪਿਛਲੇ 3 ਮਹੀਨਿਆਂ 'ਚ ਘੱਟੋ ਘੱਟ 6000 ਵਿਅਕਤੀ ਜਿਹੜੇ ਹੈਗਾ ਨਸ਼ਾ ਤਸਕਰੀ ਜਾਂ ਨਸ਼ਾ ਵੇਚਣ ਜਾਂ ਨਸ਼ਾ ਰੱਖਣ ਦੇ ਦੋਸ਼ 'ਚ ਗ੍ਰਿਫਤਾਰ ਕੀਤੇ ਗਏ ਆ। ਸੋ ਮੁਹਿੰਮ ਵੱਡੀ ਹੈ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕਰਾਂਗੇ, ਜਿਸ ਦੇ ਵਿੱਚ ਵੱਡਾ ਵਿਸ਼ਾ ਇਸ ਵੇਲੇ ਦੋ ਧਰਮਾਂ ਦੇ ਵੱਡੇ ਲੀਡਰਾਂ ਦਾ ਆਪਸ ਦੇ ਵਿੱਚ ਮਿਲ ਕੇ ਬੈਠਣਾ ਹੈ। ਕਿਹੜੇ ਵਿਸ਼ਿਆਂ ਤੇ ਮਿਲ ਕੇ ਬੈਠੇ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲ ਕਰਾਂਗੇ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੀ ਤੇ ਪੰਜਾਬ ਦੇ ਵਿੱਚ ਬਹੁਤ ਹੇਠਾਂ ਪਹੁੰਚ ਚੁੱਕੀ akalidal ਦੀ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਮਿਹਰਬਾਨੀ ਤੁਹਾਨੂੰ ਤੇ ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ।
ਜੀ।
ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰਾਂਗੇ ਅੱਜ ਕਿ ਮੁਸਲਿਮ ਭਾਈਚਾਰੇ ਦਾ ਇੱਕ ਵਫਦ ਹੈ ਜਿਹੜਾ ਉਹ ਮਿਲਣ ਲਈ ਪਹੁੰਚਿਆ ਨਵੇਂ ਜਥੇਦਾਰ ਸਾਹਿਬਾਨ ਨੇ ਜੋ ਗੜਗੱਜ ਸਾਹਿਬ, ਉਹਨਾਂ ਨੂੰ ਮਿਲੇ, ਗੱਲਬਾਤ ਆਪਸ ਦੇ ਵਿੱਚ ਹੋਈ ਤੇ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਜੋ ਬਿੱਲ ਸੰਸਦ ਦੇ ਵਿੱਚ ਵਕਫ ਸੋਧ ਬਿੱਲ ਪਾਸ ਹੋਇਆ ਹੈ, ਉਸ ਤੇ ਕਈ ਤਰੀਕੇ ਦੀ ਚਰਚਾ ਜਿਹੜੀ ਹੋ ਸਕਦੀ ਹੈ ਜਾਂ ਫਿਰ ਹੋਰ ਬਹੁਤ ਸਾਰੇ ਧਾਰਮਿਕ ਮਸਲੇ ਨੇ ਜਿਨ੍ਹਾਂ ਨੂੰ ਬੈਠ ਕੇ ਵਿਚਾਰਿਆ ਜਾ ਸਕਦਾ ਹੈ।
ਦੇਖੋ, ਅਹਿਮ ਸਵਾਲ ਹੈ ਜਿਸ ਮੁੱਦੇ ਦਾ ਤੁਸੀਂ ਪ੍ਰਭ ਜ਼ਿਕਰ ਕਰ ਰਹੇ ਹੋ। ਦਿੱਲੀ ਤੋਂ ਮੁਸਲਿਮ ਵਫਦ ਜਿਹੜਾ ਹੈਗਾ, ਉਹਨਾਂ ਦੇ ਭਾਈਚਾਰੇ ਦੇ ਆਗੂ, ਨੁਮਾਇੰਦੇ ਕਹਿ ਲਓ, ਉਹ ਆਏ, ਆ ਕੇ ਅਕਾਲ ਤਖਤ ਦੇ ਜਿਹੜੇ ਕਾਰਜਕਾਰੀ ਜਥੇਦਾਰ ਹੈ ਗੜਗੱਜ ਸਾਹਿਬ, ਉਹਨਾਂ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਹੈ। ਮੁਲਾਕਾਤ ਕਰਨ ਤੋਂ ਬਾਅਦ ਜੋ ਮੀਡੀਆ ਨੂੰ ਮੁਖਾਤਬ ਹੋਏ ਹੈ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਕਿ ਅੰਦਰ ਅਸੀਂ ਵਕਫ ਇਸ਼ੂ ਜਿਹੜਾ ਸੋਧ ਬਿੱਲ ਆ ਉਹਦੇ ਬਾਰੇ ਚ ਗੱਲ ਕੀਤੀ, ਪਰ ਉਹਨਾਂ ਨੇ ਕਿਹਾ ਕਿ ਜੀ ਅਸੀਂ ਕੋਈ ਗੜਗੱਜ ਸਾਹਿਬ ਨੇ ਅਹੁਦਾ ਸੰਭਾਲਿਆ ਸੀ, ਅਸੀਂ ਸਤਿਕਾਰ ਵਜੋਂ ਆਏ ਹਾਂ ਤੇ ਸਤਿਕਾਰ ਦੇ ਤੌਰ ਤੇ ਇਹ ਮਰਿਆਦਾ ਮੁਤਾਬਕ ਅਸੀਂ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਹੋਰ ਕੋਈ ਪੋਲੀਟੀਕਲ ਇਸ਼ੂ ਉਹਨਾਂ ਨੇ ਕਿਹਾ ਕਿ ਨਹੀਂ ਛੋਇਆ। ਪਰ ਆਪਾਂ ਜਦੋਂ ਜਰਨਲਿਸਟ ਹਾਂ, ਕਈ ਵਾਰੀ ਆਪਾਂ ਜਾਣਦੇ ਹੁੰਦੇ ਹਾਂ ਕਿ ਬਗੈਰ ਬੋਲਿਆਂ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ ਜਾਂਦੀਆਂ ਜਾਂ ਪਤਾ ਲੱਗਦਾ। ਐਨ ਉਸ ਮੌਕੇ ਤੇ ਮੁਲਾਕਾਤ ਹੋਣੀ ਜਦੋਂ ਪਾਰਲੀਮੈਂਟ ਦੇ ਅੰਦਰ ਵਕਫ ਸੋਧ ਬਿੱਲ ਨੂੰ ਲੈ ਕੇ ਚੰਗੇ ਹੰਗਾਮੇ ਹੋਏ, ਪਰ ਇਹਦੇ ਬਾਵਜੂਦ ਵੀ ਲੋਕ ਸਭਾ ਦੇ ਵਿੱਚ, ਫਿਰ ਰਾਜ ਸਭਾ ਦੇ ਵਿੱਚ ਇਹ ਬਿੱਲ ਪਾਸ ਕਰ ਦਿੱਤਾ ਗਿਆ। ਉਹਨਾਂ ਨੇ ਪਾਰਲੀਮੈਂਟ ਨੇ ਬਿੱਲ ਪਾਸ ਕਰ ਦਿੱਤਾ ਹੈ। ਔਰ ਜੇ ਆਪਾਂ ਸਥਿਤੀ ਦਾ ਜ਼ਿਕਰ ਕਰ ਰਹੇ ਹਾਂ, ਜਿਸ ਸਥਿਤੀ ਦਾ ਮੈਂ ਜ਼ਿਕਰ ਕੀਤਾ ਕਿ ਕਿਉਂ ਇਹ ਜ਼ਰੂਰੀ ਹੈ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਮੁਸਲਿਮ ਭਾਈਚਾਰਾ ਉਸ ਵੇਲੇ ਆ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਮਿਲਿਆ ਜਦੋਂ ਪਾਰਲੀਮੈਂਟ ਦੇ ਅੰਦਰ ਇਸ ਦਾ ਬਹੁਤ ਵੱਡੇ ਪੱਧਰ ਤੇ ਹੰਗਾਮਾ ਚੱਲ ਰਿਹਾ ਸੀ ਵਕਫ ਸੋਧ ਬਿੱਲ ਨੂੰ ਲੈ ਕੇ। ਦੂਜੇ ਪਾਸੇ ਨਾਲ ਹੀ ਸ਼੍ਰੋਮਣੀ akalidal, ਉਸ ਨੇ ਵੀ ਇਹ ਜਿਹੜਾ ਸੋਧ ਬਿੱਲ ਸੀ ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ ਪਾਰਲੀਮੈਂਟ ਦੇ ਬਾਹਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ, ਉਹਨਾਂ ਨੇ ਵੀ ਕਿਹਾ ਕਿ ਘੱਟ ਗਿਣਤੀਆਂ ਤੇ ਨਿਸ਼ਾਨਾ ਹੈ, ਘੱਟ ਗਿਣਤੀਆਂ ਤੇ ਹਮਲਾ ਹੈ। ਉਹਨਾਂ ਨੇ ਇਸ ਬਿੱਲ ਦਾ ਵਿਰੋਧ ਕੀਤਾ। ਅਕਾਲ ਤਖਤ ਦੇ ਜਥੇਦਾਰ ਵੀ ਪਹਿਲਾਂ ਕਹਿ ਚੁੱਕੇ ਆ ਕਿ ਦੇਸ਼ ਦੇ ਅੰਦਰ ਇਸ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ ਵੀ ਹੈ ਕਿ ਸਿੱਖ ਭਾਈਚਾਰੇ ਦੀ ਆਪਾਂ ਕਹਿੰਦੇ ਗੱਲ ਕਰ ਲਈਏ ਤਾਂ ਪਹਿਲਾਂ ਪੰਜਾਬ ਤੋਂ ਬਾਹਰ ਜਿਹੜੀਆਂ ਸਾਡੀਆਂ ਦੁਸ਼ਮਣ ਤਾਕਤਾਂ ਸਿੱਖਾਂ ਦੀ ਜਿਹੜੀ ਤਾਕਤ ਹੈ ਉਸ ਨੂੰ ਘਟਾਉਣਾ ਚਾਹੁੰਦੀਆਂ, ਉਹ ਕਹਿੰਦੇ ਨੇ ਪੰਜਾਬ ਦੀਆਂ ਬਰੂਹਾਂ ਤੇ ਆ ਕੇ ਖੜੀਆਂ ਹੋ ਗਈਆਂ। ਸੋ ਸਾਰੇ ਕਾਸੇ ਦੇ ਚੱਲਦਿਆਂ ਇੱਕ ਅਹਿਮ ਜ਼ਿਕਰ ਮੈਂ ਜ਼ਰੂਰ ਕਰਨਾ ਚਾਹਾਂਗਾ ਆਪਣੇ ਦਰਸ਼ਕਾਂ ਨਾਲ। ਪਾਰਲੀਮੈਂਟ ਦੇ ਅੰਦਰ ਅਕਾਲੀ ਨੂੰ ਸਾਰਿਆਂ ਨੂੰ ਪਤਾ ਹੈ, ਇਕਲੌਤੇ ਮੈਂਬਰ ਹੈ ਬੀਬਾ ਹਰਸਿਮਰਤ ਬਾਦਲ। ਹਰਸਿਮਰਤ ਬਾਦਲ ਨੇ ਬਹੁਤ ਗਰਜਵੀਂ ਆਵਾਜ਼ 'ਚ ਬੁਲੰਦ ਹੌਸਲੇ ਨਾਲ ਲਿਖਿਆ ਕਿ ਜਿਹੜਾ ਵਕਫ ਸੋਧ ਬਿੱਲ ਹੈ ਇਹ ਘੱਟ ਗਿਣਤੀਆਂ ਤੇ ਹਮਲਾ ਹੈ, ਇਸ ਦਾ akalidal ਡਟ ਕੇ ਵਿਰੋਧ ਕਰਦਾ ਹੈ। ਉਹ ਕਹਿੰਦੇ ਤੁਹਾਨੂੰ ਕਿੱਥੋਂ ਚਿੰਤਾ ਹੋ ਗਈ ਹੁਣ ਮੁਸਲਿਮ ਭਾਈਚਾਰੇ ਦੀ? ਜੇ ਕਹਿੰਦੇ ਮੁਸਲਿਮ ਭਾਈਚਾਰੇ ਦੀ ਇੰਨੀ ਚਿੰਤਾ ਹੁੰਦੀ ਤਾਂ ਫਿਰ ਤੁਸੀਂ ਇਹਨਾਂ ਨਾਲ ਸਲਾਹ ਕਰਦੇ। ਪਾਰਲੀਮੈਂਟ ਦਾ ਜ਼ਿਕਰ ਉਹਨਾਂ ਤੱਥਾਂ ਨਾਲ ਗੱਲ ਕੀਤੀ ਹਰਸਿਮਰਤ ਬਾਦਲ ਨੇ। ਉਹ ਕਹਿੰਦੇ ਕਿ 24 ਪਾਰਲੀਮੈਂਟ ਮੈਂਬਰ ਆ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ, ਕਹਿੰਦੇ ਆਪਾਂ ਛੱਡ ਦਿਓ ਭਾਰਤੀ ਜਨਤਾ ਪਾਰਟੀ ਨਾਲ ਜਾਂ ਉਹਨਾਂ ਦੇ ਹਮਾਇਤੀ ਧਿਰਾਂ ਨਾਲ ਜਿਹੜੇ ਕੁਝ ਮੁਸਲਿਮ ਐਮਪੀ ਹੋਣਗੇ, ਉਹਨਾਂ ਨੂੰ ਛੱਡ ਕੇ ਸਮੁੱਚੇ ਜਿਹੜੇ ਪਾਰਲੀਮੈਂਟ ਦੇ ਮੁਸਲਿਮ ਮੈਂਬਰ ਹੈ ਉਹਨਾਂ ਨੇ ਇਸ ਬਿੱਲ ਦਾ ਵਿਰੋਧ ਕੀਤਾ ਕਿ ਇਹ ਮੁਸਲਿਮ ਭਾਈਚਾਰੇ ਦੇ ਉਹਨਾਂ ਦੇ ਹਿੱਤਾਂ ਦੇ ਖਿਲਾਫ ਹੈ।
ਉਹ ਕਹਿੰਦੇ ਤੁਸੀਂ ਗੱਲ ਕਰਦੇ ਆ ਜਾਇਦਾਦਾਂ ਦੀ ਗੱਲ ਕਰਦੇ ਹੋ, ਮੁਸਲਮਾਨ ਔਰਤਾਂ ਦੀ ਰੱਖਿਆ ਦੀ, ਉਹਨਾਂ ਦੇ ਹੱਕਾਂ ਦੀ ਗੱਲ ਕਰਦੇ ਆ। ਹਰਸਿਮਰਤ ਬਾਦਲ ਨੇ ਕਈ ਗੱਲਾਂ, ਕਈ ਮੁੱਦੇ ਬੜੇ ਕਮਾਲ ਦੇ ਉਠਾਏ। ਉਹ ਕਹਿੰਦੇ ਕਿ ਭਾਜਪਾ ਦੱਸੇ ਕਿ ਤੁਹਾਡੇ ਚੋਂ ਇੱਕ ਵੀ ਪਾਰਲੀਮੈਂਟ ਮੈਂਬਰਾਂ ਚੋਂ ਮੁਸਲਿਮ ਭਾਈਚਾਰੇ ਦੀ ਔਰਤ ਨਹੀਂ ਹੈ ਜਿਹਨੂੰ ਪਾਰਲੀਮੈਂਟ ਮੈਂਬਰ ਬਣਾਇਆ ਗਿਆ ਹੋਵੇ। ਤੁਹਾਡੀ ਚਿੰਤਾ ਕਹਿੰਦੀ ਕਿੱਥੋਂ ਇਹ ਚਿੰਤਾ ਦਾ ਪ੍ਰਗਟਾਵਾ ਹੁੰਦਾ ਹੈ ਕਿ ਤੁਸੀਂ ਬਹੁਤ ਵੱਡਾ ਹਮਾਇਤ ਕਰਦੇ ਹੋ ਉਹਨਾਂ ਦੀ। ਉਹ ਕਹਿੰਦੇ ਜੇ ਤੁਹਾਨੂੰ ਇੰਨਾ ਹੀ ਜਿਹੜਾ ਹੈਗਾ ਬਿੱਲ, ਸੋਧ ਬਿੱਲ ਲਿਆਉਣ ਦੀ ਚਿੰਤਾ, ਘੱਟ ਗਿਣਤੀਆਂ ਦਾ ਤੁਸੀਂ ਫਿਕਰ ਕਰਦੇ ਹੋ, ਤਾਂ ਕਹਿੰਦੇ ਫਿਰ ਸਿੱਖਾਂ ਦੀ ਗੱਲ ਕਰੋ ਨਾ। ਪਾਰਲੀਮੈਂਟ ਦਾ ਜਿਹੜਾ ਐਕਟ ਹੈ, ਐਕਟ ਦੇ ਵਿੱਚ ਆਰਟੀਕਲ ਜਿਹੜਾ ਧਾਰਾ 25 ਏ ਹੈ, ਉਹਦੀ ਸੋਧ ਦੀ ਗੱਲ ਉਹ ਕਹਿੰਦੇ ਕੀਤੀ ਹੈ। ਉਹ ਸੋਧ ਮੁਤਾਬਕ ਜਿਹੜਾ ਸਿੱਖ ਭਾਈਚਾਰਾ ਉਸ ਨੂੰ ਹਿੰਦੂਆਂ ਦੇ ਜਿਹੜਾ ਖਾਨਾ ਉਹਦੇ 'ਚ ਹੀ ਰੱਖਿਆ ਜਾਂਦਾ ਹੈ, ਵੱਖਰੇ ਤੌਰ ਤੇ ਪਹਿਚਾਣ ਨਹੀਂ। ਉਹ ਕਹਿੰਦੇ ਫਿਰ ਸੋਧ ਬਿੱਲ ਲੈ ਕੇ ਆਉਣਾ ਹੈ ਤਾਂ 25 ਧਾਰਾ ਦੀ ਸੋਧ ਬਿੱਲ ਲੈ ਕੇ ਆਓ ਜਿਹਦੇ ਸਿੱਖਾਂ ਦੀ ਵੱਖਰੀ ਪਹਿਚਾਣ ਦਾ ਮੁੱਦਾ ਹੋਵੇ। ਅਸੀਂ ਕਹਿੰਦੇ ਸਾਰੇ ਹਮਾਇਤ ਕਰਾਂਗੇ, ਇੱਥੇ ਆਓ ਨਾ, ਕਹਿੰਦੇ ਜੇ ਗੱਲ ਕਰਨੀ ਹੈ ਤੁਸੀਂ ਕਿਸ ਹਮਾਇਤ ਦੀ ਗੱਲ ਕਰਦੇ ਹੋ। ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਆਪਾਂ ਕਾਰਵਾਈ ਕਰ ਰਹੇ ਹਾਂ, ਧੱਕੇ ਦੇ ਨਾਲ ਜਿਹੜਾ ਹੈਗਾ ਸੋਧ ਬਿੱਲ ਪਾਸ ਕੀਤਾ ਜਾ ਰਿਹਾ, ਇਹ ਸਿੱਧੇ ਤੌਰ ਤੇ ਮੁਸਲਿਮ ਭਾਈਚਾਰੇ ਦੇ ਉੱਤੇ ਤਾਂ ਉਹਨਾਂ ਦੇ ਹੱਕਾਂ ਤੇ ਛਾਪਾ ਹੈ ਹੀ ਹੈ। ਉਹ ਇਹ ਵੀ ਕਹਿੰਦੇ ਕਿ ਘੱਟ ਗਿਣਤੀਆਂ ਤੇ ਵੀ ਇਸ ਤਰੀਕੇ ਨਾਲ ਇੱਕ ਦਬਦਬਾ ਬਣਾਉਣ ਦੀ ਗੱਲ ਕੀਤੀ ਜਾ ਰਹੀ ਹੈ। ਉਹ ਕਹਿੰਦੇ ਅੱਜ ਵਕਫ ਬੋਰਡ ਦੀ ਗੱਲ ਕਰਦੇ ਹੋ, ਕੱਲ੍ਹ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੋਗੇ, ਕਿਸੇ ਹੋਰ ਭਾਈਚਾਰੇ ਦੇ ਬੋਰਡ ਦੀ ਗੱਲ ਕਰੋਗੇ। ਇਸ ਤਰ੍ਹਾਂ ਦੀ ਸਥਿਤੀ ਦੇ ਅੰਦਰ ਬੇਸ਼ੱਕ ਦੂਜੀਆਂ ਧਿਰਾਂ ਜਿਹੜੀਆਂ, ਆਪਾਂ congress ਦੀ ਗੱਲ ਕਰ ਲਈਏ, ਆਪ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਡਟ ਕੇ ਇਸ ਬਿੱਲ ਦਾ ਵਿਰੋਧ ਕੀਤਾ ਹੈ। ਪਰ akalidal ਦੇ ਵਿਰੋਧ ਦਾ ਮੈਂ ਜ਼ਿਕਰ ਇਸ ਕਰਕੇ ਵੀ ਆਪਣੇ ਦਰਸ਼ਕਾਂ ਨਾਲ ਸਾਂਝ ਕਰਨੀ ਚਾਹੁੰਦਾ ਇਸ ਮੁੱਦੇ ਤੇ, ਕਿਉਂਕਿ ਜਦੋਂ ਭਾਜਪਾ ਦੇਸ਼ ਦੇ ਅੰਦਰ ਮਾਰੋ ਮਾਰ ਕਰਦੀ ਫਿਰਦੀ ਸੀ ਤੇ 2 ਜਾਂ 4 ਮੈਂਬਰ ਸੀ ਪਾਰਲੀਮੈਂਟ ਦੇ ਅੰਦਰ, ਕੋਈ ਪੁੱਛ ਨਹੀਂ ਸੀ ਰਿਹਾ, ਉਸ ਵੇਲੇ ਸ਼੍ਰੋਮਣੀ akalidal ਦੇ ਜਿਹੜੇ ਕੱਦਾਵਰ ਆਗੂ ਸੀ ਪ੍ਰਕਾਸ਼ ਸਿੰਘ ਬਾਦਲ, ਉਹ ਡਟ ਕੇ ਖੜੇ ਹੋਏ ਭਾਜਪਾ ਦੇ ਨਾਲ ਔਰ ਦੇਸ਼ ਦੇ ਅੰਦਰ ਆਵਾਜ਼ ਬੁਲੰਦ ਕੀਤੀ ਕਿ ਭਾਜਪਾ ਘੱਟ ਗਿਣਤੀ ਨੂੰ ਨਫ਼ਰਤ ਨਹੀਂ ਕਰਦੀ, ਭਾਜਪਾ ਘੱਟ ਗਿਣਤੀ ਦੀ ਹਮਾਇਤੀ ਹੈ। ਕਿਉਂਕਿ ਜਦੋਂ akalidal ਨਾਲ ਆ ਕੇ ਖੜਾ ਹੋ ਗਿਆ, ਸਿੱਖ ਭਾਈਚਾਰਾ ਦੀ ਜਿਹੜੀ ਵੱਡੀ ਧਿਰ ਹੈ, ਤਾਂ ਪੂਰੇ ਦੇਸ਼ ਦੇ ਅੰਦਰ ਇੱਕ ਸੁਨੇਹਾ ਗਿਆ ਕਿ ਭਾਜਪਾ ਘੱਟ ਗਿਣਤੀਆਂ ਦੇ ਨਾਲ ਹੈ। ਉਸ ਔਖ ਦੀ ਘੜੀ 'ਚ ਜਿਹੜਾ akalidal ਭਾਜਪਾ ਦੇ ਨਾਲ ਖੜਿਆ, ਅੱਜ ਦੇਸ਼ ਦੀ ਪਾਰਲੀਮੈਂਟ, ਆਪਾਂ ਕਹਿੰਦੇ ਹਾਂ ਕਿ ਸਭ ਤੋਂ ਵੱਡੀ ਸੰਸਦ, ਸਭ ਤੋਂ ਵੱਡੀ ਪੰਚਾਇਤ ਆ ਮੁਲਕ ਦੀ, ਉਹ ਸੰਸਦ ਦੇ ਅੰਦਰ ਉਸੇ akalidal ਦੀ ਮੈਂਬਰ ਬੀਬਾ ਹਰਸਿਮਰਤ ਬਾਦਲ ਉੱਚੀ ਬੁਲੰਦ ਆਵਾਜ਼ 'ਚ ਇਹ ਕਹਿ ਰਹੀ ਹੈ ਕਿ ਭਾਜਪਾ ਘੱਟ ਗਿਣਤੀਆਂ ਨਾਲ ਜ਼ਿਆਦਤੀਆਂ ਕਰ ਰਹੀ ਹੈ, ਧੱਕੇ ਨਾਲ ਬਿੱਲ ਲਿਆਂਦਾ ਗਿਆ, ਕੱਲ੍ਹ ਨੂੰ ਇਹ ਜਿਹੇ ਬਿੱਲ ਜਿਹੜੇ ਹੈਗੇ ਆ ਸਿੱਖ ਭਾਈਚਾਰੇ ਦੇ ਖਿਲਾਫ ਵੀ ਲਿਆਂਦੇ ਜਾਣਗੇ। ਕਹਿੰਦੇ ਪੰਜਾਬ ਤੋਂ ਬਾਹਰ ਜਿਸ ਤਰ੍ਹਾਂ ਦਾ ਵਰਤਾਰਾ ਅਸੀਂ ਸਾਰੇ ਦੇਖਦੇ ਹਾਂ ਕਿ ਸਾਡੇ ਬੋਰਡਾਂ ਦੇ ਅੰਦਰ ਕਿਸ ਤਰ੍ਹਾਂ ਸਰਕਾਰੀ ਜਿਹੜੇ ਅਧਿਕਾਰੀ ਹੈ ਜਾਂ ਭਾਜਪਾ ਦੇ ਜਿਹੜੇ ਨੁਮਾਇੰਦਿਆਂ ਨੂੰ ਲਿਆਂਦਾ ਜਾ ਰਿਹਾ, ਤੇ ਹੁਣ ਤੁਹਾਡੀ ਕੋਸ਼ਿਸ਼ ਹੋਈ ਕਿ ਐਸਜੀਪੀਸੀ ਵੀ ਇਹੋ ਜਿਹਾ ਵਰਤਾਰਾ ਕੀਤਾ ਜਾਏ।
ਸੋ ਇੱਕ ਬਹੁਤ ਵੱਡੀ ਗੱਲ ਹੈ ਸੰਸਦ ਦੇ ਅੰਦਰ ਅਕਾਲੀ ਦਲ ਦੀ ਗੱਲ ਇਹ ਨਹੀਂ ਕਿ ਅਕਾਲੀ ਦਲ ਇੱਕ ਹੈ, ਦੋ ਹੈ, ਚਾਰ ਹੈ, ਕਿੰਨੇ ਮੈਂਬਰ ਹੈ। ਅਕਾਲੀ ਦਲ ਆਪਣੇ ਆਪ 'ਚ ਸਿੱਖਾਂ ਦੀ ਇੱਕ ਨੁਮਾਇੰਦਾ ਜਥੇਬੰਦੀ ਹੈ। ਉਸ ਨੁਮਾਇੰਦਾ ਜਥੇਬੰਦੀ ਦੀ ਪਾਰਲੀਮੈਂਟ ਮੈਂਬਰ ਇਹ ਆਵਾਜ਼ ਬੁਲੰਦ ਕਰੇ ਪਾਰਲੀਮੈਂਟ ਦੇ ਅੰਦਰ ਕਿ ਭਾਜਪਾ ਘੱਟ ਗਿਣਤੀਆਂ ਦੇ ਖਿਲਾਫ ਹੈ। ਇੱਕ ਸੁਨੇਹਾ ਪੂਰੇ ਦੇਸ਼ ਦੇ ਅੰਦਰ ਗਿਆ। ਇੱਕ ਤਰੀਕੇ ਨਾਲ ਇਦਾਂ ਨਜ਼ਰ ਆ ਰਿਹਾ ਸੀ ਕਿ ਜਿਵੇਂ ਭਾਜਪਾ ਘੱਟ ਗਿਣਤੀਆਂ ਨਾਲੋਂ ਅਲੱਗ ਥਲੱਗ ਪੈ ਗਈ ਹੈ। ਹਾਲਾਂਕਿ ਦਾਅਵੇਦਾਰੀਆਂ ਭਾਜਪਾ ਬੜੀ ਕਰਦੀ ਹੈ, ਕਹਿੰਦੇ ਨਹੀਂ ਜੀ ਅਸੀਂ ਮੁਸਲਿਮ ਜਿਹੜਾ ਧਰਮ ਹੈ ਉਸ ਮਾਮਲੇ 'ਚ ਕੋਈ ਦਖਲ ਨਹੀਂ, ਇਹ ਪ੍ਰਾਪਰਟੀਆਂ ਦਾ ਮਾਮਲਾ ਹੈ, ਜਾਇਦਾਦਾਂ ਦਾ ਮਾਮਲਾ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ। ਇੱਦਾਂ ਦੀ ਕੋਈ ਗੱਲ ਨਹੀਂ ਜਿੱਦਾਂ ਦਾ ਇੱਕ ਇਹ ਸਿਰਜਿਆ ਜਾ ਰਿਹਾ ਕਿ ਭਾਜਪਾ ਮੁਸਲਿਮ ਭਾਈਚਾਰੇ ਦੇ ਖਿਲਾਫ। ਪਰ ਇਸ ਦੇ ਬਾਵਜੂਦ ਦੇਸ਼ ਦੀਆਂ ਦੂਜੀਆਂ ਰਾਜਸੀ ਪਾਰਟੀਆਂ ਤੇ ਗੱਲ ਕੀਤੀ ਕੀਤੀ, ਮੈਂ ਅਕਾਲੀ ਦਲ ਦੀ ਵੱਖਰੇ ਤੌਰ ਤੇ ਇਸ ਕਰਕੇ ਗੱਲ ਕਰ ਰਿਹਾ ਕਿਉਂਕਿ ਅਕਾਲੀ ਦਲ ਵੀ ਇੱਕ ਸਿੱਖ ਭਾਈਚਾਰੇ ਦੀ ਨੁਮਾਇੰਦਾ ਜਥੇਬੰਦੀ ਹੈ, ਧਿਰ ਹੈ।
ਜੀ ਜੀ
ਉਹਦੇ ਵੱਲੋਂ ਔਰ ਉਸ ਧਿਰ ਵੱਲੋਂ ਗੱਲ ਕੀਤੀ ਗਈ ਹੈ ਜਿਹੜੀ ਧਿਰ ਨੇ ਕਿਸੇ ਮੌਕੇ ਤੇ ਭਾਜਪਾ ਦੀ ਡਟ ਕੇ ਹਮਾਇਤ ਕੀਤੀ ਸੀ। ਅੱਜ ਪਾਰਲੀਮੈਂਟ ਦੇ ਅੰਦਰ ਉਹੀ ਧਿਰ ਕਹਿ ਰਹੀ ਹੈ ਕਿ ਭਾਜਪਾ ਘੱਟ ਗਿਣਤੀਆਂ ਦੇ ਖਿਲਾਫ ਖੜੀ ਹੈ, ਦੇਸ਼ ਦੇ ਲਈ ਬੜੀ ਖਤਰੇ ਦੀ ਘੰਟੀ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ। ਅੱਜ ਇੱਕ ਵੱਡਾ ਸੁਨੇਹਾ ਜੋ ਕਾਰਜਕਾਰੀ ਜਥੇਦਾਰ ਸਾਹਿਬ ਨੇ ਉਹਨਾਂ ਦੇ ਵੱਲੋਂ ਦਿੱਤਾ ਗਿਆ ਤੇ ਵੱਡਾ ਸੁਨੇਹਾ ਹੈ ਉਹ ਪੰਥਕ ਏਕੇ ਨੂੰ ਲੈ ਕੇ ਆ। ਹਾਲਾਂਕਿ ਇਸੇ ਪੰਥਕ ਏਕੇ ਨੂੰ ਕਰਦੇ ਕਰਦੇ ਹੀ ਗੱਲ ਕਿੱਥੋਂ ਲੈ ਕੇ ਕਿੱਥੇ ਤੱਕ ਪਹੁੰਚ ਗਈ ਆ ਆਪਾਂ ਸਾਰੇ ਜਾਣਦੇ ਆ, ਪਰ ਅੱਜ ਇੱਕ ਵਾਰ ਫਿਰ ਤੋਂ ਸੁਨੇਹਾ ਦੁਬਾਰਾ ਦਿੱਤਾ ਗਿਆ ਤੇ ਇਹ ਵੀ ਸੁਨੇਹਾ ਦਿੱਤਾ ਗਿਆ ਕਿ ਤਖਤ ਸਭ ਲਈ ਬਰਾਬਰ ਹੈ, ਕਿਉਂਕਿ ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਜਦੋਂ ਗੜਗੱਜ ਸਾਹਿਬ ਹੁਣਾਂ ਦੀ ਨਿਯੁਕਤੀ ਜਿਹੜੀ ਉਹ ਕੀਤੀ ਗਈ। ਜੀ।
ਜੀ, ਆਪਾਂ ਦੇਖੋ ਜਰਨਲਿਸਟ ਦੇ ਤੌਰ ਤੇ ਤਾਂ ਆਪਾਂ ਜ਼ਿਕਰ ਕਰ ਹੀ ਰਹੇ ਹਾਂ, ਪਰ ਕਿਉਂਕਿ ਇੱਕ ਧਾਰਮਿਕ ਤੌਰ ਤੇ ਵੀ ਜਿਸ ਮੁੱਦੇ ਦਾ ਜ਼ਿਕਰ ਕੀਤਾ ਜਾ ਰਿਹਾ, ਮੈਂ ਤਾਂ ਇਹ ਕਹਾਂਗਾ ਕਿ ਅਕਾਲ ਪੁਰਖ ਮਿਹਰ ਕਰੇ ਅਕਾਲੀ ਦਲ ਤੇ। ਪਹਿਲਾਂ ਕੁਝ ਸਿੰਘ ਸਾਹਿਬਾਨ ਨੇ ਜਿਹੜਾ ਹੈਗਾ ਅਕਾਲੀ ਧਿਰਾਂ ਨੂੰ ਇਕੱਠੇ ਹੋਣ ਦੀ ਗੱਲ ਕੀਤੀ ਸੀ, ਐਸਾ ਖਲੇਰਾ ਪਿਆ, ਐਸਾ ਖਲੇਰਾ ਪਿਆ ਕਿ ਅੱਜ ਤੱਕ ਉਹ ਖਲੇਰਾ ਸਿਮਟਣ ਦਾ ਨਾਂ ਨਹੀਂ ਲੈ ਰਿਹਾ। ਹੁਣ ਜਿਹੜੇ ਨਵੇਂ ਕਾਰਜਕਾਰੀ ਜਥੇਦਾਰ ਹੈ ਗੜਗੱਜ ਸਾਹਿਬ, ਉਹਨਾਂ ਨੇ ਸੁਨੇਹਾ ਦਿੱਤਾ ਕਿ ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਜਾਣੀ ਜਦੋਂ ਅਕਾਲ ਤਖਤ ਦੀ ਫਸੀਲ ਦੇ ਉੱਤੋਂ ਬਕਾਇਦਾ ਜਿਹੜੀਆਂ ਹੈਗੀਆਂ ਸਾਰੀਆਂ ਜਿਹੜੀਆਂ ਜਥੇਬੰਦੀਆਂ ਦੀ ਰਾਏ ਦੇ ਨਾਲ ਸਿੰਘ ਸਾਹਿਬਾਨ ਵੱਲੋਂ ਫੈਸਲਾ ਸੁਣਾਇਆ ਗਿਆ ਸੀ ਔਰ ਫੈਸਲੇ ਨੂੰ ਪ੍ਰਵਾਨ ਵੀ ਕੀਤਾ ਗਿਆ, ਉਹਦੇ ਬਾਵਜੂਦ ਵੀ ਇਹ ਤਾਂ ਠੀਕ ਹੈ ਕਿ ਸਾਰਿਆਂ ਨੇ ਤਨਖਾਹ ਲਵਾਈ ਤੇ ਕਿਹਾ ਵੀ ਸਾਡੇ ਪਾਪ ਜਿਹੜੇ ਧੋਤੇ ਗਏ ਜਾਂ ਜੋ ਵੀ ਜ਼ਿਆਦਤੀਆਂ ਜਾਂ ਗੁਨਾਹ ਸੀ ਸਾਡੇ ਧੋਤੇ ਗਏ, ਬਖਸ਼ੇ ਗਏ, ਪਰ ਜਿਹੜੇ ਮੁੱਦੇ ਪੋਲੀਟੀਕਲ ਜਾਂ ਧਾਰਮਿਕ ਸੀ ਉਹ ਤਾਂ ਉੱਥੇ ਦੇ ਉੱਥੇ ਹੀ ਖੜੇ ਆ। ਅਕਾਲੀ ਦਲ ਦੇ ਏਕੇ ਦੀ ਗੱਲ ਕੀਤੀ ਹੈ ਨਾ ਜਥੇਦਾਰ ਸਾਹਿਬ ਨੇ, ਪਹਿਲਾਂ ਤਾਂ ਭਰਤੀ ਦਾ ਮਾਮਲਾ ਹੀ ਨਹੀਂ ਸੁਧਰਨ ਦਾ ਨਾਂ ਲੈ ਰਿਹਾ। akalidal ਕਹਿ ਰਿਹਾ ਕਿ ਅਸੀਂ ਤਾਂ ਭਰਤੀ 25 ਲੱਖ 26 ਲੱਖ ਕਰ ਲਈ ਹੈ। akalidal ਨੇ ਵਿਉਂਤ ਵੀ ਬਣਾ ਲਈ। ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਪ੍ਰੈਲ ਮਹੀਨੇ ਦੇ ਵਿੱਚ ਇਹਨਾਂ ਦਿਨਾਂ ਦੇ ਅੰਦਰ ਉਹਨਾਂ ਨੇ ਕਿਹਾ ਅਗਲੇ ਜਿਹੜੇ ਦਿਨ ਆਉਣੇ ਆ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਜਿਸ ਤਰੀਕੇ ਨਾਲ ਵੱਖ-ਵੱਖ ਤੌਰ ਤੇ ਨੁਮਾਇੰਦੇ ਉਹਨਾਂ ਦੀ ਚੋਣ ਹੋਏਗੀ, ਉਸ ਤੋਂ ਬਾਅਦ akalidal ਦੇ ਪ੍ਰਧਾਨ ਦੀ ਚੋਣ ਦੀ ਹਾਲਾਂਕਿ ਤਰੀਕ ਤੈਅ ਨਹੀਂ। ਦੂਜੇ ਪਾਸੇ ਜਿਹੜੀ ਜਥੇਬੰਦੀ ਹੈਗੀ ਹੈ akalidal ਸੁਧਾਰ ਲਹਿਰ ਆ, ਜਿਹਦੀ ਬਾਅਦ ਦੇ ਵਿੱਚ ਪੰਜ ਸਿੰਘ ਸਾਹਿਬਾਨ ਨੇ ਜਿਹੜੇ ਨੁਮਾਇੰਦਾ ਜਥੇਬੰਦੀ ਦੇ ਤੌਰ ਤੇ ਪੰਜ ਮੈਂਬਰੀ ਕਮੇਟੀ ਬਣਾਈ, ਉਹ ਕਮੇਟੀ ਹੁਣ ਭਰਤੀ ਲਗਾਤਾਰ ਕਰ ਰਹੀ ਹੈ। ਉਸ ਭਰਤੀ ਨੂੰ ਲੈ ਕੇ ਵੀ ਵਿਵਾਦ ਉੱਠ ਰਿਹਾ। ਹੁਣ ਕੀ ਗੜਗੱਜ ਸਾਹਿਬ ਨੇ ਸੁਨੇਹਾ ਤਾਂ ਦਿੱਤਾ ਹੈ, ਪਰ ਉਹਨਾਂ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਕੀ ਪੰਜ ਮੈਂਬਰੀ ਕਮੇਟੀ ਆਪਣਾ ਭਰਤੀ ਬੰਦ ਕਰਨ ਦਾ ਸੁਨੇਹਾ, ਏਕਾ ਹੋਏਗਾ ਕਿਵੇਂ? ਗੜਗੱਜ ਸਾਹਿਬ ਨੂੰ ਇਹ ਗੱਲ ਤਾਂ ਸਪਸ਼ਟ ਕਰਨੀ ਚਾਹੀਦੀ ਹੈ ਜਥੇਦਾਰ ਸਾਹਿਬ ਨੇ। ਉਹਨਾਂ ਨੇ ਇਹ ਤਾਂ ਕਹਿ ਤਾਂ ਦਿੱਤਾ ਵੀ ਸਾਰੇ ਇਕੱਠੇ ਹੋਣ। ਇਕੱਠੇ ਹੋਣ ਦੀ ਇੱਕ ਵਜ੍ਹਾ ਇਹ ਵੀ ਲੱਗਦੀ ਹੈ ਕਿ ਇੱਕ ਅੱਧੇ ਦਿਨ ਪਹਿਲਾਂ ਕੁਝ ਪੰਥਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਜਥੇਦਾਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ, ਬੇਨਤੀ ਪੱਤਰ ਦਿੱਤੀ। ਉਹ ਬੇਨਤੀ ਦੇ ਵਿੱਚ ਉਹਨਾਂ ਨੇ ਕਹੀ ਇਹ ਗੱਲ ਕਿ ਦੇਖੋ ਜੀ, ਅਕਾਲ ਤਖਤ ਸਾਹਿਬ ਦਾ ਨਾਂ ਇੱਕ ਜਥੇਬੰਦੀ ਵਰਤ ਰਹੀ ਹੈ ਕਿ ਅਸੀਂ ਅਕਾਲ ਤਖਤ ਦੇ ਕਹਿਣ ਦੇ ਉੱਤੇ ਆਦੇਸ਼ ਮੁਤਾਬਕ ਭਰਤੀ ਕਰ ਰਹੇ ਹਾਂ, ਅਕਾਲ ਤਖਤ ਦੇ ਜਥੇਦਾਰ ਦੇ ਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਇਹਨੂੰ ਰੋਕਿਆ ਜਾਵੇ।
ਜੀ ਜੀ।
ਉਹ ਤੋਂ ਇੱਕ ਅੱਧੇ ਦਿਨ ਬਾਅਦ ਜੀ ਜਥੇਦਾਰ ਸਾਹਿਬ ਦਾ ਹੁਣ ਬਿਆਨ ਆ ਗਿਆ। ਜਥੇਦਾਰ ਸਾਹਿਬ ਨੇ ਇਹ ਤਾਂ ਕਹਿਤੀ ਗੱਲ ਕਿ ਜੀ ਜੇ ਕੋਈ ਤੇਰੇ ਕਵੇ ਕਿ ਅਕਾਲ ਤਖਤ ਦੇ ਜਥੇਦਾਰ ਮੈਨੂੰ ਜ਼ਿਆਦਾ ਨੇੜੇ ਆ, ਦੂਜਾ ਘੱਟ ਮੰਨਦਾ, ਕਹਿੰਦੇ ਅਕਾਲ ਤਖਤ ਦੇ ਜਥੇਦਾਰ ਦੇ ਨੇੜੇ ਜਾਂ ਦੂਰ ਹੋਣ ਦਾ ਮਾਮਲਾ ਨਾ ਵਰਤਿਆ ਜਾਵੇ, ਮੇਰੇ ਲਈ ਸਾਰੇ ਬਰਾਬਰ ਆ, ਚਾਹੇ ਇੱਕ ਧਿਰ ਆ ਜਾਂ ਦੂਜੀ ਧਿਰ ਹੈ। ਪਰ ਹਾਂ, ਇੰਨਾ ਜ਼ਰੂਰ ਕਿਹਾ ਉਹਨਾਂ ਨੇ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣ ਦੀ ਲੋੜ ਹੈ। ਇਹ ਤਾਂ 2 ਦਸੰਬਰ ਨੂੰ ਹੀ ਕਿਹਾ ਗਿਆ ਸੀ ਕਿ ਇਕੱਠੇ ਹੋ ਕੇ ਚੱਲੋ, ਬਕਾਇਦਾ ਉਹਦੇ ਲਈ ਢੰਗ ਤਰੀਕਾ ਵੀ ਲੱਭਿਆ ਗਿਆ। ਉਹ ਢੰਗ ਤਰੀਕਾ ਤਾਂ ਐਸਾ ਲੱਭਿਆ ਕਿ ਅੱਜ ਤੱਕ akalidal ਦੀਆਂ ਸਾਰੀਆਂ ਧਿਰਾਂ ਵੱਟੋ ਵੱਟ ਤੁਰੀਆਂ ਫਿਰਦੀਆਂ, ਕਿਸੇ ਰਾਹ ਨਹੀਂ ਲੱਭ ਰਿਹਾ ਕਿ ਇੱਕ ਪਾਸੇ ਜਾਈਏ ਦੂਜੇ ਪਾਸੇ ਜਾਈਏ। ਅਜੇ ਤੱਕ akalidal ਦਾ ਪ੍ਰਧਾਨ ਨਹੀਂ ਬਣਿਆ, ਕਾਰਜਕਾਰੀ ਪ੍ਰਧਾਨ ਹੈ। ਕਾਰਜਕਾਰੀ ਪ੍ਰਧਾਨ ਕਹਿੰਦੇ ਐਵੇਂ ਖਾਨਾ ਪੂਰਤੀ ਲਈ ਬਣੇ ਆ, ਅਸਲ 'ਚ ਤਾਂ ਸੁਖਬੀਰ ਬਾਦਲ ਹੀ ਪ੍ਰਧਾਨ ਹੈ। ਦੂਜੇ ਪਾਸੇ ਪੰਜ ਮੈਂਬਰੀ ਕਮੇਟੀ ਹੈ, ਉਹ ਕਹਿੰਦੇ ਅਸਲ ਨੁਮਾਇੰਦਾ ਅਸੀਂ ਹਾਂ, ਵੱਡਾ ਹੰਗਾਰਾ ਮਿਲ ਰਿਹਾ। ਸੋ ਗੜਗੱਜ ਸਾਹਿਬ ਨੂੰ ਕਿਤੇ ਜਿਹੜਾ ਪੰਥਕ ਧਿਰਾਂ ਨੂੰ ਇਹ ਵੀ ਸਪਸ਼ਟ ਕਰਨ ਦੀ ਲੋੜ ਹੈ ਕਿ ਪੰਥਕ ਏਕਾ ਹੋਵੇ ਤਾਂ ਕਿਵੇਂ ਹੋਵੇ? ਕਿ ਮੀਡੀਆ 'ਚ ਬਿਆਨ ਦੇਣ ਦੇ ਨਾਲ ਜੇ ਪੰਥਕ ਏਕਾ ਹੁੰਦਾ ਤਾਂ ਫਿਰ 2 ਦਸੰਬਰ ਵਾਲਾ ਏਕਾ ਤਾਂ ਬਹੁਤ ਮਜ਼ਬੂਤ ਸੁਨੇਹਾ ਸੀ, ਉਹ ਤਾਂ ਹੋਇਆ ਨਹੀਂ। ਸੋ ਗੜਗੱਜ ਸਾਹਿਬ ਦੇ ਸੁਨੇਹੇ ਤੇ ਵੀ ਵੱਡਾ ਸਵਾਲ ਉੱਠ ਰਿਹਾ ਕਿ ਕੀ ਗੜਗੱਜ ਸਾਹਿਬ ਦੇ ਸੁਨੇਹੇ ਤੋਂ ਬਾਅਦ ਪੰਥਕ ਏਕਾ ਹੋਏਗਾ ਜਾਂ ਗੜਗੱਜ ਸਾਹਿਬ ਨੂੰ ਹੋਰ ਕੁਝ ਅੱਗੇ ਆ ਕੇ ਕੋਈ ਸੁਨੇਹਾ ਜਾਂ ਕੋਈ ਫੈਸਲਾ ਸੁਣਾਉਣਾ ਪਏਗਾ। ਇਹ ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਕੀ ਫੈਸਲਾ ਲੈਂਦੇ ਆ ਗੜਗੱਜ ਸਾਹਿਬ। ਜੀ।
ਜੀ ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਸਿੱਖਿਆ ਕ੍ਰਾਂਤੀ ਦੀ। aamadmiparty ਸੱਤਾ ਦੇ ਵਿੱਚ ਆਈ ਤਾਂ ਇੱਕ ਸਿੱਖਿਆ ਤੇ ਇੱਕ ਹਸਪਤਾਲ, ਯਾਨੀ ਕਿ ਸਿਹਤ ਸਹੂਲਤਾਵਾਂ, ਦੋ ਵੱਡੇ ਮੁੱਦੇ ਉਸ ਸਮੇਂ ਉਹਨਾਂ ਨੇ ਚੁੱਕੇ ਸੀ। ਤੇ ਅੱਜ ਗੱਲ ਕਰੀਏ ਤਾਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿਸ ਤਰ੍ਹਾਂ ਦੇ ਚੇਂਜਸ aamadmiparty ਦੇ ਕਹਿਣ ਮੁਤਾਬਕ ਕੀਤੇ ਜਾ ਰਹੇ ਨੇ, ਉਸ ਦੇ ਵਿੱਚ ਇੱਕ ਨਵਾਂ ਪ੍ਰੋਜੈਕਟ ਸ਼ਾਮਲ ਕੀਤਾ ਜਾ ਰਿਹਾ ਹੈ ਕਿ ਅਪ੍ਰੈਲ ਤੇ ਮਈ 2 ਮਹੀਨਿਆਂ ਦੇ ਵਿੱਚ ਲਗਭਗ 10,000 ਸਕੂਲਾਂ ਦੇ ਵਿੱਚ ਜਿਹੜੇ ਕੁਝ ਪ੍ਰੋਜੈਕਟ ਨੇ ਉਹ ਲੱਗਣੇ ਨੇ। ਇਹ ਪ੍ਰੋਜੈਕਟ ਕਿਸ ਤਰ੍ਹਾਂ ਦੇ ਹੋਣਗੇ, ਕਿਸ ਤਰ੍ਹਾਂ ਇਹ ਵਿਦਿਆਰਥੀਆਂ ਨੂੰ ਸਹਾਇਤਾ ਕਰਨਗੇ, ਇਸ ਬਾਰੇ ਜਾਣਕਾਰੀ ਜ਼ਰੂਰ ਦਿਓ।
ਦੇਖੋ, ਇੱਕ ਗੱਲ ਤਾਂ ਹੈ ਹੀ ਹੈ ਕਿ ਸਰਕਾਰ ਨੇ ਜੋ ਫੈਸਲਾ ਲਿਆ, ਵੱਡੀ ਪੱਧਰ ਤੇ ਸਕੂਲਾਂ ਦੇ ਅੰਦਰ ਜਿਹੜੀ ਕ੍ਰਾਂਤੀ ਹੈ, ਮੁਹਿੰਮ ਹੈ, ਉਸ ਨੂੰ ਹੁਲਾਰਾ ਮਿਲੇਗਾ, ਹੁੰਗਾਰਾ ਮਿਲੇਗਾ। ਜਿਸ ਤਰ੍ਹਾਂ ਸਰਕਾਰ ਨੇ ਪ੍ਰੋਗਰਾਮ ਰੋਡ ਮੈਪ ਤੈਅ ਕੀਤਾ ਹੈ, ਉਹਦੇ ਮੁਤਾਬਕ ਤਾਂ ਇਹ ਹੈ ਕਿ ਘੱਟੋ ਘੱਟ 55 ਦਿਨ ਯਾਨੀ 31 ਮਈ ਤੱਕ ਇਹ ਪ੍ਰੋਗਰਾਮ ਚੱਲਣਗੇ। ਜਿੱਦਾਂ ਤੁਸੀਂ ਕਿਹਾ, ਫਿਗਰ ਦਿੱਤੀ ਹੈ, 10,000 ਸਕੂਲਾਂ ਦੇ ਅੰਦਰ ਵੱਖ-ਵੱਖ ਪ੍ਰੋਜੈਕਟ ਜਿਹੜੇ ਪਿਛਲੇ ਸਮਿਆਂ 'ਚ ਪ੍ਰੋਜੈਕਟ ਆਏ ਹੈ ਜਾਂ ਆ ਰਹੇ ਹੈ, ਉਹਨਾਂ ਸਾਰੇ ਪ੍ਰੋਜੈਕਟਾਂ ਦੇ ਉਦਘਾਟਨ ਹੋਣਗੇ। ਸੋ ਅਗਲੇ ਦਿਨਾਂ 'ਚ ਬੇਅੰਤ ਰਿਬਨ ਕੱਟੇ ਜਾਣਗੇ, ਨੀਂਹ ਪੱਥਰ ਰੱਖੇ ਜਾਣਗੇ। ਇਹ ਵੀ ਹੈ ਕਿ ਜੇ ਇੱਕ ਪ੍ਰੋਜੈਕਟ ਹੈ ਤਾਂ ਉਹਦਾ ਨੀਂਹ ਪੱਥਰ ਵੱਖਰੇ ਤੌਰ ਤੇ ਹੋਏਗਾ, ਦੂਜੇ ਪ੍ਰੋਜੈਕਟ ਦਾ ਨੀਂਹ ਪੱਥਰ ਵੱਖਰੇ ਤੌਰ ਤੇ ਹੋਏਗਾ। ਕੋਈ ਇੱਕੋ ਸਕੂਲ 'ਚ ਫਰਜ਼ ਕਰ ਲਓ ਤਿੰਨ ਪ੍ਰੋਜੈਕਟ ਆ ਤਾਂ ਤਿੰਨੇ ਹੀ ਨੀਂਹ ਪੱਥਰ ਹੋਣਗੇ। ਸੋ ਨੀਂਹ ਪੱਥਰਾਂ ਦਾ ਵੀ ਇੱਕ ਤਰ੍ਹਾਂ ਦਾ ਪੂਰਾ ਅੰਬਾਰ ਲੱਗੇਗਾ। ਜਿਹੜੇ ਫੀਤੇ ਜਿਹੜੇ ਕੱਟੇ ਜਾਣੇ, ਰਿਬਨ ਜਿਹੜੇ ਕੱਟੇ ਜਾਣੇ ਆ, ਰਿਬਨ ਵੀ ਜਿਹੜਾ ਹੈਗਾ ਬਹੁਤ ਖੂਬਸੂਰਤੀ ਦੇ ਨਾਲ ਸਕੂਲਾਂ ਨੂੰ ਸਜਾਇਆ ਜਾਏਗਾ, ਚੰਗੀ ਤਰ੍ਹਾਂ ਲਿਸ਼ਕਾਇਆ ਜਾਵੇਗਾ। ਉਹਦੇ ਨਾਲ ਵੱਡੀ ਇੱਕ ਅਹਿਮ ਗੱਲ ਇਹ ਵੀ ਜੁੜੀ ਹੋਈ ਹੈ ਕਿ ਜਿਹੜੇ ਪ੍ਰੋਗਰਾਮ ਹੋਣੇ ਆ, ਇਕੱਲੇ ਇਹ ਨਹੀਂ ਕਿ ਬੱਚਿਆਂ ਦੇ ਤੇ ਅਧਿਆਪਕਾਂ ਦੇ ਹੈ, ਬੱਚਿਆਂ ਦੇ ਮਾਪਿਆਂ ਨੂੰ ਵੀ ਸੱਦਾ ਦਿੱਤਾ ਗਿਆ ਔਰ ਖਾਸ ਤੌਰ ਤੇ ਸਕੂਲਾਂ ਨੂੰ ਕਿਹਾ ਗਿਆ ਕਿ ਤੁਸੀਂ ਇਸ ਗੱਲ ਨੂੰ ਯਕੀਨੀ ਬਣਾਓ ਕਿ ਜਿੱਦਣ ਜਿਸ ਸਕੂਲ ਦੇ ਵਿੱਚ ਸਮਾਗਮ ਹੈ, ਰਿਬਨ ਕੱਟਿਆ ਜਾਣਾ ਹੈ, ਨੀਂਹ ਪੱਥਰ ਰੱਖਿਆ ਜਾਣਾ ਹੈ ਕਿਸੇ ਪ੍ਰੋਜੈਕਟ ਦਾ, ਤਾਂ ਉਸ ਦਿਨ ਬੱਚਿਆਂ ਦੇ ਜਿਹੜੇ ਮਾਪੇ ਆ ਉਹ ਸਾਰੇ ਸਕੂਲ ਦੇ ਅੰਦਰ ਹਾਜ਼ਰ ਹੋਣੇ ਚਾਹੀਦੇ, ਆਉਣੇ ਚਾਹੀਦੇ ਆ। ਇੱਕ ਤਾਂ ਇਹ ਵੱਡਾ ਮੌਕਾ ਹੈ ਬੱਚਿਆਂ ਦਾ, ਮਾਪਿਆਂ ਦਾ ਤੇ ਸਰਕਾਰ ਦੀ ਮਿਲਣੀ, ਸਾਂਝੇ ਤੌਰ ਤੇ ਗੱਲਬਾਤ ਕਰਨ ਦਾ ਮੌਕਾ ਵੀ ਮਿਲੇਗਾ। ਇੱਕ ਦੂਜੇ ਨਾਲ ਜਿਹੜੇ ਸੁਝਾਅ ਹੈ, ਡਿਸਕਸ਼ਨ ਜਿਹੜੀਆਂ ਉਹ ਵੀ ਹੋਣਗੀਆਂ। ਉਂਝ ਵੀ ਮੈਂ ਕਹਾਂਗਾ ਕਿ ਪਿਛਲੀਆਂ ਜਿੰਨੀਆਂ ਵੀ ਸਰਕਾਰਾਂ ਲੰਘੀਆਂ, ਲੰਬੇ ਸਮੇਂ ਬਾਅਦ ਇੱਕ ਪਹਿਲਾ ਮੌਕਾ ਹੈ ਜਦੋਂ ਇਹੋ ਜਿਹਾ ਪ੍ਰੋਗਰਾਮ ਲਿਖਿਆ ਗਿਆ ਕਿ ਪੰਜਾਬ ਦੇ ਅੰਦਰ 55 ਦਿਨਾਂ ਦੇ ਅੰਦਰ ਜਿਹੜਾ ਹੈਗਾ ਸਕੂਲਾਂ 'ਚ ਰਿਬਨ ਕੱਟੇ ਜਾਣਗੇ, ਨੀਂਹ ਪੱਥਰ ਰੱਖੇ ਜਾਣਗੇ, ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਜਾਏਗਾ। ਉਦਘਾਟਨ ਮੁਤਾਬਕ ਹੀ ਜਿਹੜਾ ਅੱਗੇ ਸਕੂਲਾਂ ਦਾ ਵਿਕਾਸ ਹੋਏਗਾ, ਪਿੰਡ ਦਾ ਵਿਕਾਸ ਹੋਏਗਾ, ਬੱਚਿਆਂ ਦਾ ਬੌਧਿਕ ਵਿਕਾਸ ਹੋਏਗਾ ਔਰ ਮਾਪਿਆਂ ਨੂੰ ਇੱਕ ਤਸੱਲੀ ਹੋਏਗੀ ਕਿ ਸਾਡਾ ਜਿਹੜਾ ਸਕੂਲ ਹੈ ਜਿੱਥੇ ਬੱਚੇ ਪੜ੍ਹ ਰਹੇ ਹੈ, ਇੱਕ ਚੰਗਾ ਸੁਨੇਹਾ ਜਾਏਗਾ। ਇੱਕ ਤਰ੍ਹਾਂ ਦਾ ਮੈਂ ਕਹਾਂਗਾ ਕਿ ਵੱਡਾ ਹੁਲਾਰਾ ਜਾਂ ਵੱਡੀ ਪੁਲਾਂਘ ਪੁੱਟੀ ਗਈ ਹੈ ਸਕੂਲਾਂ ਦੇ ਅੰਦਰ ਕ੍ਰਾਂਤੀ ਦੇ ਲਈ। ਜੀ।
ਜੀ ਜੀ ਸਿੱਧੂ ਸਾਹਿਬ, ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਹੋਣਾਂ ਦੀ। ਸੁਖਬੀਰ ਸਿੰਘ ਬਾਦਲ ਹੋਣਾਂ ਦੇ ਉੱਪਰ ਜਿਸ ਤਰ੍ਹਾਂ ਸ੍ਰੀ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਹਮਲਾ ਹੋਇਆ, ਉਹ ਇੱਕ ਵੱਡਾ ਵਿਸ਼ਾ ਬਣਿਆ ਤੇ ਹੁਣ ਉਸ ਮਾਮਲੇ ਦੇ ਵਿੱਚ ਸੁਖਬੀਰ ਬਾਦਲ ਖੁਦ ਹਾਈ ਕੋਰਟ ਪਹੁੰਚ ਗਏ ਨੇ। ਉਹਨਾਂ ਨੇ ਪਟੀਸ਼ਨ ਪਾ ਦਿੱਤੀ ਹੈ ਤੇ ਇਸ ਪਟੀਸ਼ਨ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਕਿ ਸੀਬੀਆਈ ਇਸ ਦੀ ਜਾਂਚ ਕਰੇ। ਸਰਕਾਰ ਨੂੰ ਨੋਟਿਸ ਜਾਰੀ ਹੋਏ ਨੇ ਕੋਰਟ ਦੇ ਵੱਲੋਂ। ਕਿਵੇਂ ਦੇਖਦੇ ਇਸ ਸਾਰੇ ਮਾਮਲੇ ਨੂੰ? ਕੀ ਸੁਖਬੀਰ ਸਿੰਘ ਬਾਦਲ ਦੇ ਲਈ ਪਟੀਸ਼ਨ ਫਾਇਦੇਮੰਦ ਹੋ ਸਕਦੀ ਹੈ? ਪੰਜਾਬ ਸਰਕਾਰ ਕਟਹਿਰੇ ਦੇ ਵਿੱਚ ਖੜਾ ਕਿਤੇ ਨਾ ਕਿਤੇ ਹੋ ਸਕਦੀ ਹੈ ਇਸ ਮਾਮਲੇ ਨੂੰ ਲੈ ਕੇ?
ਦੇਖੋ, ਪਟੀਸ਼ਨ ਫਾਇਦੇਮੰਦ ਹੋਏਗੀ ਜਾਂ ਨਹੀਂ ਹੋਏਗੀ, ਇਹ ਤਾਂ ਜਿੱਦਾਂ ਉਹਨਾਂ ਨੇ ਅਦਾਲਤ 'ਚ ਆਪਣੀ ਪਟੀਸ਼ਨ ਪਾਈ ਹੈ, ਉਹਦਾ ਫੈਸਲਾ ਤਾਂ ਜਿੱਦਾਂ ਦੀ ਅਦਾਲਤ ਦੀ ਕਾਰਵਾਈ ਹੋਏਗੀ ਉਹਦੇ ਮੁਤਾਬਕ ਹੀ ਆਪਣੇ ਸਾਹਮਣੇ ਆਏਗਾ ਕਿ ਕੀ ਉਹਦੇ ਸਿੱਟੇ ਨਿਕਲਦੇ ਆ। ਪਰ ਇੱਕ ਗੱਲ ਸਾਫ਼ ਹੈ ਕਿ akalidal ਲਗਾਤਾਰ ਇਹ ਗੱਲ ਕਹਿ ਰਿਹਾ ਹੈ ਕਿ sukhbirbadal ਤੇ ਕਾਤਲਾਨਾ ਹਮਲਾ ਹੋਇਆ ਸੀ ਔਰ ਸਰਕਾਰ ਤੇ ਐਲੀਗੇਸ਼ਨ ਲੱਗ ਰਿਹਾ ਕਿ ਸਰਕਾਰ ਜਿਹੜੀ ਹੈਗੀ ਹੈ, ਜਿਹੜਾ ਕਥਿਤ ਦੋਸ਼ੀ ਹੈ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਸ ਤਰੀਕੇ ਨਾਲ ਉਹ ਕਹਿੰਦੇ ਜ਼ਮਾਨਤ ਤੇ ਬਾਹਰ ਆ ਗਿਆ, ਉਹ ਕਹਿੰਦੇ ਜਿਹੜੀਆਂ ਸਖਤ ਧਾਰਾਵਾਂ ਲੱਗਣੀਆਂ ਚਾਹੀਦੀਆਂ ਸੀ ਉਹਦੇ ਉੱਪਰ ਉਹ ਵੀ ਨਹੀਂ ਲੱਗੀਆਂ। ਸੋ akalidal ਦਾ ਸਿੱਧੇ ਤੌਰ ਤੇ ਸਰਕਾਰ ਉੱਪਰ ਦੋਸ਼ ਹੈ ਇਸ ਮਾਮਲੇ 'ਚ। ਦੂਜੇ ਪਾਸੇ ਸਰਕਾਰ ਦੇ ਜਿਹੜੇ ਬੁਲਾਰੇ ਹੈ ਜਾਂ ਸਰਕਾਰ ਦੇ ਜਿਹੜੇ ਸੋਰਸਸ ਹੈ, ਉਹਨਾਂ ਦਾ ਕਹਿਣਾ ਕਿ ਕਾਨੂੰਨ ਆਪਣੇ ਢੰਗ ਨਾਲ ਦੇਖੋ ਕਾਰਵਾਈ ਕਰ ਰਿਹਾ। ਇਹਦੇ ਮੁਤਾਬਕ ਇਹ ਕੋਈ ਗੱਲ ਨਹੀਂ ਕਿ sukhbirbadal ਤੇ ਹਮਲਾ ਹੋਇਆ ਤਾਂ ਉਹਦੀ ਕੋਈ ਕਾਰਵਾਈ ਨਹੀਂ ਹੋ ਰਹੀ, ਜਾਂਚ ਵੀ ਹੋ ਰਹੀ ਹੈ, ਕੇਸ ਵੀ ਦਰਜ ਹੋਇਆ ਉਹਦੇ ਤੇ, ਉਹਦੇ ਅੱਗੇ ਕਾਰਵਾਈ ਜਿਹੜੀ ਅਧਿਕਾਰੀ ਜਿਹੜੇ ਉੱਪਰਲੇ ਪੱਧਰ ਤੇ ਮਾਮਲੇ ਦੀ ਜਾਂਚ ਵੀ ਕਰ ਰਹੇ ਆ। ਪਰ ਇਹ ਸਪਸ਼ਟ ਹੈ ਕਿ akalidal ਉਸ ਜਾਂਚ ਦੇ ਨਾਲ, ਉਸ ਕੇਸ ਦੇ ਨਿਪਟਾਰੇ ਦੇ ਨਾਲ ਜੋ ਕੇਸ ਅੱਗੇ ਵਧ ਰਿਹਾ, ਤਸੱਲੀ ਨਹੀਂ ਹੈ। ਹੁਣ ਅਦਾਲਤ ਫੈਸਲਾ ਕਰੇਗੀ। ਠੀਕ ਹੈ, ਕਿਸੇ ਦੋਸ਼ੀ ਦੇ ਉੱਤੇ ਕਾਰਵਾਈ ਕਰਨ ਦੇ ਲਈ ਜਿਹੜੀ ਪੀੜਤ ਧਿਰ ਆ ਉਹਦਾ ਅਧਿਕਾਰ ਹੈ ਸੀਬੀਆਈ ਤੋਂ ਜਾਂ ਹੋਰ ਕਿਸੇ ਕੇਂਦਰੀ ਏਜੰਸੀ ਤੋਂ ਜਾਂਚ ਕਰਾਉਣ ਦਾ ਮਾਮਲਾ, ਪਰ ਇਹ ਦੇਖਿਆ ਜਾਏਗਾ ਕਿ ਅਦਾਲਤਾਂ ਇਸ ਮਾਮਲੇ ਨੂੰ ਕਿਸ ਕਦਰ ਲੈਂਦੀਆਂ।
ਜੀ ਸਿੱਧੂ ਸਾਹਿਬ, ਸਮਾਂ ਥੋੜਾ ਰਹਿ ਗਿਆ, ਪਰ ਇੱਕ ਵੱਡੀ ਜਿਹੜੀ ਖਬਰ ਹੈ, ਕਿਉਂਕਿ congress ਦੇ ਵਿੱਚ ਕਾਫੀ ਹਲਚਲ ਹੈ ਇਸ ਤੋਂ ਬਾਅਦ ਰਾਣਾ ਗੁਰਜੀਤ ਐਮਐਲਏ ਨੇ, ਉਹਨਾਂ ਦਾ ਬੇਟਾ ਐਮਐਲਏ ਹੈ, ਪਿਛਲੇ ਕੁਝ ਸਮੇਂ ਤੋਂ ਲਗਾਤਾਰ ਈਡੀ ਦੀ ਰੇਡ ਦੇ ਉੱਪਰ ਚੜੇ ਹੋਏ ਨੇ, ਜਿਸ ਤੋਂ ਬਾਅਦ ਲਗਾਤਾਰ ਕਹਿ ਲਓ ਕਿ ਸ਼ਿਕੰਜੇ ਤੇ ਸੀ, ਤਾਂ ਹੁਣ ਪ੍ਰਾਪਰਟੀਆਂ ਸਾਰੀਆਂ ਜ਼ਬਤ ਹੋ ਗਈਆਂ ਨੇ। ਵੱਡੀ ਕਹਿ ਲਓ ਕਿ ਮੁਸ਼ਕਲ ਖੜੀ ਹੋ ਗਈ ਹੈ ਰਾਣਾ ਪਰਿਵਾਰ ਦੇ ਲਈ। ਕਿਵੇਂ ਦੇਖਦੇ ਹੋ ਇਸ ਨੂੰ?
ਜੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਵੱਡੀਆਂ ਪ੍ਰਾਪਰਟੀਆਂ ਦੀ ਜਦੋਂ ਗੱਲ ਕਰਦੇ ਹਾਂ, ਅੰਦਾਜ਼ਾ ਜੋ ਮੀਡੀਆ 'ਚ ਆਇਆ ਕਿ 200 ਕਰੋੜ ਦੇ ਕਰੀਬ ਜਿਹੜੀ ਉਹਨਾਂ ਦੀ ਪ੍ਰਾਪਰਟੀ ਜਾਇਦਾਦ ਹੈ ਉਹ ਜ਼ਬਤ ਹੋਈ ਹੈ ਜੋ ਈਡੀ ਨੇ ਕੀਤੀ ਹੈ। ਉਹਨਾਂ ਦੀਆਂ ਜਿਹੜੀਆਂ ਅਸਾਸੇ ਜਿਹੜੇ ਹੈਗੇ ਜਾਇਦਾਦਾਂ ਹੈਗੀਆਂ ਸੋਰਸਸ ਤੋਂ ਵਧੇਰੇ ਜਿਹੜੀਆਂ ਬਣਾਈਆਂ ਗਈਆਂ, ਉਹ ਜਾਂਚ ਈਡੀ ਨੇ ਜੋ ਤੱਥ ਜਿਹੜੇ ਰੱਖਣੇ ਅਦਾਲਤ 'ਚ ਅੱਗੇ ਜਾ ਕੇ ਉਹਦੇ ਨਾਲ ਸਥਿਤੀ ਸਪਸ਼ਟ ਹੋਏਗੀ। ਪਰ ਇਹ ਜ਼ਰੂਰ ਹੈ ਕਿ ਜਾਇਦਾਦਾਂ ਉਹਨਾਂ ਦੀਆਂ ਜ਼ਬਤ ਕਰ ਲਈਆਂ ਗਈਆਂ। ਅੱਗੇ ਹੁਣ ਰਾਣਾ ਗੁਰਜੀਤ ਜਾਂ ਉਹਨਾਂ ਦਾ ਪਰਿਵਾਰ ਇਸ ਮਾਮਲੇ ਤੇ ਕਿਵੇਂ ਲੜਦਾ, ਪਰ ਪੋਲੀਟੀਕਲ ਤੌਰ ਤੇ ਇੱਕ ਵੱਡਾ ਸਵਾਲ ਇਹ ਵੀ ਉੱਠਦਾ ਹੈ। ਅਕਸਰ ਕਿਹਾ ਜਾਂਦਾ ਹੈ ਕਿ ਜਿਹੜਾ ਕੇਂਦਰ ਹੈ, ਈਡੀ ਹੈ ਜਾਂ ਸੀਬੀਆਈ ਹੈ, ਉਹ ਆਪਣੇ ਵਿਰੋਧੀਆਂ ਲਈ ਏਜੰਸੀਆਂ ਨੂੰ ਇਸਤੇਮਾਲ ਕਰਦਾ ਹੈ, ਉਹਨਾਂ ਦੀ ਬਾਂਹ ਮਰੋੜਦਾ। ਜੇ ਤਾਂ ਭਾਜਪਾ ਦੇ ਪਾਲੇ 'ਚ ਆ ਜਾਂਦੇ ਆ ਫਿਰ ਤਾਂ ਸਾਰੇ ਪਾਪ ਜਾਂ ਦੁੱਧ ਧੋਤੇ ਹੋ ਜਾਂਦੇ ਆ, ਤੇ ਨਹੀਂ ਤਾਂ ਫਿਰ ਕੇਸ ਚੱਲਦੇ ਆ। ਹੁਣ ਰਾਣਾ ਗੁਰਜੀਤ ਦੇ ਮਾਮਲੇ 'ਚ ਵੀ ਪਿਛਲੇ ਦਿਨਾਂ 'ਚ ਕਈ ਤਰ੍ਹਾਂ ਦੀਆਂ ਕਨਸੋਆਂ, ਕਈ ਤਰ੍ਹਾਂ ਦੀਆਂ ਇੱਦਾਂ ਦੀਆਂ ਗੱਲਾਂ ਬਾਹਰ ਆਉਂਦੀਆਂ ਰਹੀਆਂ ਕਿ ਜੀ ਰਾਣਾ ਗੁਰਜੀਤ ਭਾਜਪਾ ਜਾ ਰਹੇ ਆ। ਦੂਜੇ ਪਾਸੇ ਰਾਣਾ ਗੁਰਜੀਤ ਦੇ ਬਾਰੇ ਇਹ ਵੀ ਆ ਰਿਹਾ ਕਿ ਅਗਲੇ ਦਿਨਾਂ 'ਚ, ਆਉਣ ਦਿਨਾਂ 'ਚ ਹੋ ਸਕਦਾ congress ਦੇ ਪ੍ਰਧਾਨ ਵੀ punjab ਦੇ ਬਣ ਸਕਦੇ ਜਾਂ ਕੋਈ ਵੱਡਾ ਅਹੁਦਾ ਉਹਨਾਂ ਨੂੰ congress ਦਾ ਮਿਲ ਸਕਦਾ। ਸੋ ਬੜੀਆਂ ਕੰਟਰਡਿਕਸ਼ਨਸ ਵਾਲੀਆਂ ਇੱਦਾਂ ਦੀਆਂ ਰਾਵਾਂ ਦੀਆਂ ਉਹਨਾਂ ਬਾਰੇ ਜਿਹੜੀ ਰਾਏ ਜਿਹੜੀ ਹੈਗੀ ਆ, ਵੱਖ-ਵੱਖ ਤੌਰ ਤੇ ਅਫਵਾਹਾਂ ਦਾ ਬਾਜ਼ਾਰ ਗਰਮ ਹੈ।
ਭਾਜਪਾ ਜਾਣਗੇ, congress ਰਹਿਣਗੇ, ਈਡੀ ਨੇ ਜਿਹੜਾ ਛਾਪਾ ਮਾਰਿਆ ਉਸ ਨੂੰ ਕਿਵੇਂ ਲੈਣਗੇ, ਜਾਂ ਈਡੀ ਦੇ ਉੱਤੇ ਜਿਹੜੀ ਗੱਲ ਆਉਂਦੀ ਹੈ ਕਿਤੇ ਜੀ ਕੇਂਦਰ ਦੀ ਏਜੰਸੀ ਦੇ ਤੌਰ ਤੇ ਬਾਂਹ ਮਰੋੜਦੇ ਆ, ਬਾਂਹ ਮਰੋੜ ਕੇ ਜਿਹੜਾ ਭਾਜਪਾ ਦੇ ਪਾਲੇ ਡਿੱਗ ਪੈਂਦਾ ਉਹ ਤਾਂ ਫਿਰ ਖਰਾ ਹੋ ਜਾਂਦਾ, ਨਹੀਂ ਤਾਂ ਕੇਸ ਚੱਲਦੇ ਚੱਲਦੇ ਆ। ਸੋ ਇਹ ਜ਼ਰੂਰ ਹੈ ਕਿ ਕਾਫੀ ਵੱਡਾ ਸਵਾਲ ਹੈ, ਆਉਣ ਵਾਲੇ ਦਿਨਾਂ 'ਚ ਸਥਿਤੀ ਸਾਹਮਣੇ ਆਏਗੀ ਕਿ ਰਾਣਾ ਗੁਰਜੀਤ ਦਾ ਪਰਿਵਾਰ ਇਹ ਸਾਰੇ ਮਾਮਲੇ ਬਾਰੇ, ਕਿਉਂਕਿ ਅਜੇ ਤੱਕ ਉਹਨਾਂ ਨੇ ਚੁੱਪ ਧਾਰੀ ਵੀ ਆਪਣੇ ਤੌਰ ਤੇ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ। ਉਹ ਸਾਹਮਣੇ ਆਉਣਗੇ, ਮੀਡੀਆ ਦੇ ਅੰਦਰ ਆ ਕੇ ਗੱਲ ਕਰਨਗੇ ਕਿ ਜ਼ਿਆਦਤੀ ਹੋਈ ਹੈ। ਅਕਸਰ ਰਾਣਾ ਗੁਰਜੀਤ ਦਾ ਸੁਭਾਅ, ਉਹ ਕਹਿੰਦੇ ਹੁੰਦੇ ਕਿ ਮੈਂ ਇਹੋ ਜਿਹੀਆਂ ਧਮਕੀਆਂ ਜਾਂ ਇਹੋ ਜਿਹੀਆਂ ਗੱਲਾਂ ਤੋਂ ਡਰਨ ਵਾਲਾ ਨਹੀਂ ਹਾਂ। ਦਲੇਰ ਆਗੂ ਹੈ, congress ਦੇ ਅੰਦਰ ਵੀ ਦਲੇਰਾਨਾ ਢੰਗ ਨਾਲ ਵਿਚਰਦੇ ਆ। ਮੈਨੂੰ ਯਾਦ ਹੈ ਕਿ ਜਦੋਂ ਉਹਨਾਂ ਦੇ ਬੇਟੇ ਨੂੰ ਟਿਕਟ ਦਾ ਮਾਮਲਾ ਆਇਆ ਸੀ, congress ਦੇ ਕੁਝ ਆਗੂਆਂ ਨੇ ਮਨਾ ਕਰਤਾ ਤਾਂ ਰਾਣਾ ਗੁਰਜੀਤ ਨੇ ਧੱਕੇ ਨਾਲ ਜਿਹੜਾ ਆਪਣਾ ਬੇਟੇ ਨੂੰ ਟਿਕਟ ਵੀ ਦਵਾਈ, ਆਜ਼ਾਦਾਨਾ ਤੌਰ ਤੇ ਜਾਣੀ ਉਹਨਾਂ ਨੇ ਇਲੈਕਸ਼ਨ ਲੜੀ, ਇਕੱਲਾ ਇਲੈਕਸ਼ਨ ਲੜੀ, ਉਹਨਾਂ ਨੇ ਆਪਣੇ ਹਮਾਇਤੀਆਂ ਨੂੰ ਜਾ ਕੇ ਆਪਣੇ ਬੇਟੇ ਦੀ ਖਾਤਰ ਪ੍ਰਚਾਰ ਮੁਹਿੰਮ 'ਚ ਵੀ ਜੁਟਾਇਆ ਔਰ ਜਿਤਾਇਆ ਵੀ। ਸੋ ਉਹਨਾਂ ਦਾ ਸੁਭਾਅ ਹੈ, ਹਰ ਇਸ਼ੂ ਨੂੰ ਦਲੇਰੀ ਨਾਲ ਲੈਂਦੇ ਆ। ਦੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਰਾਣਾ ਗੁਰਜੀਤ ਇਸ ਮਾਮਲੇ ਤੇ ਕੀ ਪੈਂਤੜਾ ਅਖਤਿਆਰ ਕਰਦੇ ਆ। ਜੀ।
ਜੀ ਸਿੱਧੂ ਸਾਹਿਬ, ਅਖੀਰਲਾ ਸਵਾਲ ਹੈ ਮੇਰਾ, ਉਹ ਨਸ਼ਿਆਂ ਨੂੰ ਲੈ ਕੇ ਹੈ। ਇਸ ਸਮੇਂ ਰਾਜਪਾਲ ਨੇ ਜਿਹੜੇ ਉਹ ਪੰਜਾਬ ਦੀਆਂ ਸੜਕਾਂ ਤੇ ਉਤਰੇ ਹੋਏ ਨੇ। ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਉਹਨਾਂ ਵੱਲੋਂ ਪੈਦਲ ਯਾਤਰਾ ਕੱਢੀ ਗਈ ਤੇ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਨਸ਼ਿਆਂ ਦੇ ਖਿਲਾਫ ਕਿਸ ਤਰ੍ਹਾਂ ਮੁਹਿੰਮ ਚੱਲ ਰਹੀ ਹੈ। ਪਰ ਅੱਜ ਦੂਜੇ ਪਾਸੇ ਮਹਿਲਾ ਕਾਂਸਟੇਬਲ ਜੋ ਕਿ ਚਿੱਟੇ ਦੇ ਨਾਲ ਫੜੀ ਗਈ, ਉਸ ਦੀ ਬਠਿੰਡਾ ਕੋਰਟ ਕੰਪਲੈਕਸ ਦੇ ਵਿੱਚ ਪੇਸ਼ੀ ਵੀ ਹੋਈ। ਉਸ ਦੌਰਾਨ ਉੱਥੇ ਵੀ ਕਾਫੀ ਹੰਗਾਮਾ ਹੋਇਆ, ਕਿਉਂਕਿ ਜੋ ਉਸ ਮਹਿਲਾ ਦੇ ਕਾਂਸਟੇਬਲ ਦੇ ਨਾਲ ਉਹਦਾ ਸਾਥੀ ਸੀ, ਉਸ ਦੀ ਪਤਨੀ ਦਾ ਜੋ ਇਲਜ਼ਾਮ ਸੀ, ਉਹਨਾਂ ਦੋਨਾਂ ਮੀਆਂ ਬੀਵੀ ਦੀ ਵੀ ਉੱਥੇ ਕਾਫੀ ਤਕਰਾਰਬਾਜ਼ੀ ਹੋਈ। ਸੋ ਕਿਵੇਂ ਦੇਖਦੇ ਇਸ ਮਾਮਲੇ ਨੂੰ? ਇੱਕ ਪਾਸੇ ਸ਼ਾਂਤੀ ਦਾ ਸੁਨੇਹਾ ਹੈ, ਇੱਕ ਪਾਸੇ ਅਜਿਹੇ ਕਾਂਸਟੇਬਲ ਨੇ ਜਿਨ੍ਹਾਂ ਨੇ ਕੋਰਟ ਦੀ ਮਰਿਆਦਾ ਨੂੰ ਵੀ ਨਹੀਂ ਰੱਖਿਆ ਤੇ ਉੱਥੇ ਵੀ ਅਜਿਹਾ ਕੁਝ ਕੀਤਾ। ਜੀ।
ਦੇਖੋ, ਆਪਾਂ ਸਾਰੇ ਜਾਣਦੇ ਹਾਂ, ਅਕਸਰ ਜਦੋਂ ਆਪਾਂ ਨਸ਼ਿਆਂ ਦੇ ਮੁੱਦੇ ਦੀ ਗੱਲ ਕਰਦੇ ਹਾਂ, ਨਸ਼ਾ ਤਸਕਰਾਂ ਦੇ ਬਾਰੇ 'ਚ ਇੱਕ ਬਹੁਤ ਵੱਡਾ ਤੰਦੂਆ ਜਾਲ ਹੈ ਜਿਹਦੇ 'ਚ ਨਸ਼ਾ ਤਸਕਰ ਸ਼ਾਮਲ ਹੈ, ਜਿਹਦੇ 'ਚ ਪ੍ਰਸ਼ਾਸਨ, ਦੇਖੋ ਸਾਰੇ ਪ੍ਰਸ਼ਾਸਨ ਬਾਰੇ ਕਹਿਣਾ ਕਿਧਰੇ ਵੀ ਸਹੀ ਨਹੀਂ ਹੋਏਗਾ। ਪ੍ਰਸ਼ਾਸਨ ਦਾ ਕੁਝ ਹਿੱਸਾ ਉਹਦੇ 'ਚ ਪੁਲਿਸ ਵੀ ਹੋ ਸਕਦੀ ਹੈ, ਦੂਜੇ ਅਧਿਕਾਰੀ ਵੀ ਹੋ ਸਕਦੇ ਹੈ। ਇਹ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹਾਂਗਾ ਕਿ ਇਸ ਮਾਮਲੇ 'ਚ ਸਾਰੇ ਪੋਲੀਟੀਸ਼ੀਅਨ ਵੀ ਦੁੱਧ ਧੋਤੇ ਨਹੀਂ ਹੋ ਸਕਦੇ। ਕੁਝ ਪੋਲੀਟੀਸ਼ੀਅਨ ਵੀ ਸਿੱਧੇ ਜਾਂ ਅਸਿੱਧੇ ਤੌਰ ਤੇ ਇਸ ਕਾਰੋਬਾਰ ਦੇ ਨਾਲ ਜੁੜੇ ਹੋਏ ਆ, ਜਿਹਦੇ ਚੱਲਦਿਆਂ ਜਿੱਦਾਂ ਤੁਸੀਂ ਬਠਿੰਡਾ ਪੁਲਿਸ ਦੀ ਮਹਿਲਾ ਕਰਮਚਾਰੀ ਦਾ ਜ਼ਿਕਰ ਕੀਤਾ, ਇਦਾਂ ਦੇ ਪਤਾ ਨਹੀਂ ਹੋਰ ਕਿੰਨੇ ਹੋਣਗੇ। ਦੂਜੇ ਪਾਸੇ ਜਿਹੜੀ ਇੱਕ ਪਹੁੰਚ ਹੈ ਸਾਰਥਕ ਅਪਣਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਭਗਵੰਤ ਮਾਨ ਉਹਦੀ ਸਰਕਾਰ, ਗਵਰਨਰ ਵੱਲੋਂ, ਆਪਾਂ ਗਵਰਨਰ ਦਾ ਜ਼ਿਕਰ ਕਰ ਰਹੇ ਹਾਂ ਪਿਛਲੇ 1-2 ਦਿਨ ਤੋਂ ਕਿ ਲਗਾਤਾਰ ਜਿਹੜੇ ਬਾਰਡਰ ਵਾਲੇ ਡਿਸਟ੍ਰਿਕਟ ਹੈ, ਜ਼ਿਲ੍ਹੇ ਹੈ, ਉਹਨਾਂ ਲਗਾਤਾਰ ਉਹ ਮਾਰਚ ਕਰ ਰਿਹਾ, ਸੁਨੇਹਾ ਦੇ ਰਿਹਾ ਨਸ਼ਿਆਂ ਦੇ ਖਿਲਾਫ ਯੁੱਧ ਦਾ। ਨਸ਼ਿਆਂ ਦੇ ਖਿਲਾਫ ਯੁੱਧ ਦੀ ਇੱਕ ਫਿਗਰ ਵੀ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ ਜਿਹੜੀ ਮੀਡੀਆ 'ਚ ਆ ਰਹੀ ਹੈ ਲਗਾਤਾਰ। ਉਹ ਇਹ ਕਿਹਾ ਜਾ ਰਿਹਾ ਕਿ ਹਰ ਰੋਜ਼ ਤਕਰੀਬਨ 64 ਜਾਂ 65 ਜਿਹੜੇ ਲੋਕ ਹੈਗੇ ਆ ਨਸ਼ਾ ਤਸਕਰੀ ਨੂੰ ਕਹਿ ਲਈਏ, ਨਸ਼ੇ ਦੇ ਦੋਸ਼ ਦੇ ਹੇਠ ਗ੍ਰਿਫਤਾਰ ਕੀਤੇ ਗਏ ਆ। ਔਰ ਪਿਛਲੇ ਕੁਝ ਹੀ ਸਮੇਂ 'ਚ, ਆਪਾਂ ਕਹਿ ਲਈਏ ਜਨਵਰੀ ਤੋਂ ਲੈ ਕੇ ਹੁਣ ਤੱਕ, ਯਾਨੀ ਪਿਛਲੇ 3 ਮਹੀਨਿਆਂ 'ਚ ਘੱਟੋ ਘੱਟ 6000 ਵਿਅਕਤੀ ਜਿਹੜੇ ਹੈਗਾ ਨਸ਼ਾ ਤਸਕਰੀ ਜਾਂ ਨਸ਼ਾ ਵੇਚਣ ਜਾਂ ਨਸ਼ਾ ਰੱਖਣ ਦੇ ਦੋਸ਼ 'ਚ ਗ੍ਰਿਫਤਾਰ ਕੀਤੇ ਗਏ ਆ। ਸੋ ਮੁਹਿੰਮ ਵੱਡੀ ਹੈ, ਜੇਲ੍ਹਾਂ ਵੀ ਭਰੀਆਂ ਜਾ ਰਹੀਆਂ। ਸਾਰੀਆਂ ਗੱਲਾਂ ਦੇ ਬਾਵਜੂਦ ਇੱਕ ਆਖਰੀ ਗੱਲ ਕਹਿ ਕੇ ਮੈਂ ਇਸ ਮੁੱਦੇ ਦੇ ਉੱਤੇ ਆਪਾਂ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ ਕਿ ਜਦ ਤੱਕ ਲੋਕ ਨਾਲ ਨਹੀਂ ਜੁੜਨਗੇ, ਗਵਰਨਰ ਵੀ ਇਹੀ ਆਖਦੇ ਆ, ਵੱਡਾ ਹੁੰਗਾਰਾ ਲੋਕਾਂ ਵੱਲੋਂ ਮਿਲਣਾ ਚਾਹੀਦਾ। ਕੋਈ ਕੇਵਲ ਸਰਕਾਰਾਂ ਜਿਹੜੀਆਂ ਹੈਗੀਆਂ ਉਪਰਾਲੇ ਕਰ ਸਕਦੀਆਂ, ਪਰ ਇਸ ਮੁੱਦੇ ਨੂੰ ਹਮਾਇਤ ਉਸੇ ਦਿਨ ਮਿਲ ਜਾਏਗੀ ਜਿੱਦਾਂ ਲੋਕ ਉਤਰ ਕੇ ਜਿਹੜੇ ਸੜਕਾਂ ਤੇ ਆਉਣਗੇ। ਜੀ।
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ, ਜਿਸ ਦੇ ਵਿੱਚ ਮੁਸਲਿਮ ਭਾਈਚਾਰੇ ਦਾ ਜੋ ਵਫਦ ਮਿਲਿਆ ਉਹ ਸਭ ਤੋਂ ਵੱਡਾ ਵਿਸ਼ਾ ਹੈ, ਕਿਉਂਕਿ ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆ ਸਕਦੀਆਂ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।